ਮਾਂ ਦੀ ਗੋਦ ਸੁੰਨੀ ਸੁੰਨੀ ਲੱਗਦੀ ਹੈ, ਕੀਹਤੋਂ ਬਿਨਾਂ? ਧੀਆਂ ਤੋਂ, ਪੁੱਤਰਾਂ ਤੋਂ ਬਿਨਾਂ। ਹੁਣ ਹਰਗੋਬਿੰਦ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਹਿੰਦੇ ਜਦੋਂ ਭਾਈ ਕੀ ਡੋਲੀ ਘਰ ਦੇ ਵਿੱਚ ਪੁੱਤਰ ਪੈਦਾ, ਬਾਬਾ ਗੁਰਦਿੱਤਾ ਜੀ ਨੇ ਜਨਮ ਲਿਆ, ਤੇ ਮਾਤਾ ਗੰਗਾ ਜੀ ਬੜੇ ਖੁਸ਼ ਨੇ ਵੀ ਮੈਂ ਦਾਦੀ ਬਣ ਗਈ, ਮੇਰੇ ਘਰ ਦੇ ਵਿੱਚ ਪੋਤਰੇ ਨੇ ਜਨਮ ਲਿਆ। ਤੁਸੀਂ ਧੰਨ ਹੋ, ਤੁਹਾਨੂੰ ਕਿਸੇ ਦੇ ਮਿਹਣੇ ਮਿਹਣੇ ਨਹੀਂ ਸਹਿਣੇ ਪਏ, ਤੇ ਮੈਂ ਇੱਥੇ ਕਰਮੋਂ ਵਰਗਿਆਂ ਦੇ ਬੜੇ ਮਿਹਣੇ ਸਹੇ, ਬੜਾ ਕੁਝ ਬੋਲੀ, ਪਰ ਤੁਹਾਡੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਬੜੀ ਕਿਰਪਾ ਗਈ। ਹਰਗੋਬਿੰਦ ਪਾਤਸ਼ਾਹ ਦੀ ਮਾਂ ਦੇ ਕੋਲੇ ਆਏ ਮਾਤਾ ਗੰਗਾ ਜੀ ਦੇ, ਕਹਿੰਦੇ ਮਾਂ ਮਾਂ ਤੂੰ ਅੱਜ ਕਿੰਨੀ ਕੁ ਖੁਸ਼ ਆ? ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਨੇ ਮਾਤਾ ਗੰਗਾ ਜੀ ਨੂੰ, ਮਾਂ ਅੱਜ ਤੂੰ ਕਿੰਨੀ ਕੁ ਖੁਸ਼ ਆਂਗੀ? ਕਹਿੰਦੇ ਬੁੱਕਲ ਦੇ ਵਿੱਚ ਲੈ ਕੇ ਹਰਗੋਬਿੰਦ ਪਾਤਸ਼ਾਹ ਨੂੰ ਕਹਿਣ ਲੱਗੀ, ਪੁੱਤਰਾ ਅੱਜ ਮੈਂ ਬੜੀ ਖੁਸ਼ ਆਂਗੀ, ਅੱਜ ਮੇਰੇ ਘਰ ਦੇ ਵਿੱਚ ਪੋਤਰਾ ਆਏਗਾ ਤੇ ਤੂੰ ਪਿਤਾ ਬਣ ਗਿਆ। ਕਹਿੰਦੇ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਮਾਂ ਨੂੰ ਕਹਿਣ ਲੱਗੇ, ਮਾਂ ਅੱਜ ਫਿਰ ਅਸੀਸ ਦੇ ਮੈਨੂੰ ਕੋਈ, ਕਿਉਂਕਿ ਜਿਹੜੀਆਂ ਮਾਵਾਂ ਦੀਆਂ ਅਸੀਸਾਂ ਨੇ ਕਿੰਨਾ ਪਿਆਰੇ, ਜਿਹੜੀ ਮਾਂ ਅਸੀਸ ਦੇਵੇ ਕਿੰਨਾ, ਉਹ ਐਸੀ ਅਸੀਸ ਮਾਂ ਦੀ, ਮਾਂ ਹਰ ਵੇਲੇ ਕਿੰਨਾ ਆਪਣੇ ਬੱਚਿਆਂ ਦਾ, ਧੀਆਂ ਦਾ ਖਿਆਲ ਰੱਖਦੀ ਹੈ, ਹਰ ਵੇਲੇ ਸੁੱਖ ਮੰਗਦੀ ਰਹਿੰਦੀ ਹੈ। ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਮਾਂ ਅੱਜ ਜੇ ਤੂੰ ਖੁਸ਼ ਆ ਕਰਨਾ, ਅੱਜ ਮੈਨੂੰ ਕੋਈ ਅਸੀਸ ਦੇ। ਮਾਤਾ ਗੰਗਾ ਜੀ ਨੂੰ ਕਹਿਣ ਲੱਗੇ। ਮਾਤਾ ਗੰਗਾ ਜੀ ਕਹਿਣ ਲੱਗੀ, ਲਾਲ ਜੀ ਤੇਰੇ ਘਰ ਦੇ ਵਿੱਚ ਦੋ ਦੋ ਪੁੱਤਰ ਹੋਣ, ਕੋਈ ਹੋਰ ਅਸੀਸ ਦਿਓ। ਮਾਂ ਨੂੰ ਕਹਿਣ ਲੱਗੀ, ਛੋਟੀ ਅਸੀਸ ਆ। ਜਦੋਂ ਮਾਤਾ ਗੰਗਾ ਜੀ ਕਹਿੰਦੀ, ਲਾਲ ਜੀ ਤੇਰੇ ਘਰ ਦੇ ਵਿੱਚ ਦੋ ਦੋ ਪੁੱਤਰ ਹੋਣ, ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ, ਨਹੀਂ ਮਾਂ, ਛੋਟੀ ਅਸੀਸ ਆ, ਕੋਈ ਵੱਡੀ ਅਸੀਸ ਦਿਓ। ਫਿਰ ਕਹਿੰਦੇ ਮਾਂ ਗੰਗਾ ਜੀ ਕਹਿਣ ਲੱਗੇ, ਕਹਿੰਦੇ ਸਮਾਂ ਆਵੇਗਾ ਤੇਰੇ ਘਰ ਵਿੱਚ ਕਹਿੰਦੇ ਚਾਰ ਪੁੱਤਰ ਹੋਣਗੇ। ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ, ਨਹੀਂ ਮਾਂ, ਹਾਲੇ ਵੀ ਬੜੀ ਛੋਟੀ ਅਸੀਸ ਆ।
ਹੋਰ ਅਸੀਸ ਦਿਓ ਜੀ। ਮਾਂ ਗੰਗਾ ਜੀ ਖੁਸ਼ ਹੋ ਕੇ ਕਹਿਣ ਲੱਗੇ, ਤੇਰੇ ਘਰ ਦੇ ਵਿੱਚ ਪੰਜ ਪੁੱਤਰ ਹੋਣਗੇ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਮਾਂ, ਹਲੇ ਬੜੀ ਛੋਟੀ ਅਸੀਸ ਆ। ਸੱਚ ਜਾਣਿਓ, ਹਰਗੋਬਿੰਦ ਪਾਤਸ਼ਾਹ ਨੇ ਇੱਕ ਝੋਲੀ ਅੱਡ ਕੇ ਮਾਤਾ ਗੰਗਾ ਜੀ ਦੇ ਅੱਗੇ ਝੋਲੀ ਦੇ ਵਿੱਚ ਕਹਿਣ ਲੱਗੇ, ਮਾਂ ਤੁਸੀਂ ਮੇਰੇ ਘਰ ਦੇ ਵਿੱਚ ਮੈਨੂੰ ਅਸੀਸਾਂ ਦਿੱਤੀਆਂ ਨੇ, ਪਰ ਮੇਰਾ ਘਰ ਖਾਲੀ ਆ, ਸੁੰਨਾ ਗਾ, ਪਰ ਮੈਂ ਮੰਗ ਕੇ ਲੈਣਾ, ਇੱਕ ਧੀ ਦੀ ਵੀ ਦਾਤ ਦੇ ਦਿਓ। ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਮਾਂ ਇਹ ਅਸੀਸ ਦੇ ਦਿਓ, ਮੇਰੇ ਘਰ ਦੇ ਵਿੱਚ ਧੀ ਵੀ ਹੋਵੇ, ਪੁੱਤਰ ਹੋ ਗਏ ਪਰ ਪੁੱਤਰਾਂ ਤੋਂ ਬਿਨਾਂ ਘਰ ਖਾਲੀ ਆ। ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ, ਘਰ ਦੇ ਵਿੱਚ ਇਹ ਤੁਸੀਂ ਪੰਜ ਪੁੱਤਰਾਂ ਦੀ ਦਾਤ ਦਿੱਤੀ, ਪਰ ਧੀ ਤੋਂ ਬਿਨਾਂ ਘਰ ਸੁੰਨਾ ਗਾ, ਖਾਲੀ ਹੈਗਾ। ਮਾਂ ਗੰਗਾ ਨੂੰ ਕਹਿਣ ਲੱਗੇ, ਝੋਲੀ ਅੱਡ ਕੇ, ਝੋਲੀ ਅੱਗੇ ਕੀਤੀ ਮਾਤਾ ਗੰਗਾ ਜੀ ਦੇ ਕਿ ਮਾਤਾ ਜੀ ਇਹ ਵੀ ਅਸੀਂ ਜਿੱਥੋਂ ਮੇਰੇ ਘਰ ਦੇ ਵਿੱਚ ਧੀ ਵੀ ਹੋਵੇ। ਮਾਂ ਗੰਗਾ ਕਹਿਣ ਲੱਗੇ, ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ, ਤੇਰੇ ਘਰ ਦੇ ਵਿੱਚ ਧੀ ਵੀ ਹੋਵੇਗੀ। ਸੱਚ ਜਾਣਿਓ, ਇੱਕ ਦਿਨ ਫਿਰ ਐਸਾ ਸਮਾਂ ਆਇਆ, ਸਭ ਤੋਂ ਪਹਿਲਾਂ ਜਨਮ ਬਾਬਾ ਗੁਰਦਿੱਤਾ ਜੀ ਦਾ ਹੋਇਆ, ਭਾਈ ਕੀ ਡਰਨੀ। ਉਦੋਂ ਬਾਅਦ ਸਮਾਂ ਆਇਆ, ਫਿਰ ਉਦੋਂ ਬਾਅਦ ਸਮਾਂ ਕਹਿੰਦੇ ਆਇਆ, ਮਾਤਾ ਹਰਗੋਬਿੰਦ ਪਾਤਸ਼ਾਹ ਦੇ ਘਰ ਦੇ ਵਿੱਚ ਕਹਿੰਦੇ ਇੱਕ ਧੀ ਨੇ ਜਨਮ ਲਿਆ ਪਿਆਰਿਓ, ਜਿਹਨੂੰ ਬੀਬੋ ਜਿਹਨੂੰ ਬੀਬੀ ਵੀਰੋ ਕਹਿ ਕੇ ਬੁਲਾਇਆ ਜਾਂਦਾ ਸੀ। ਵੱਡੇ ਪੁੱਤਰ ਤੋਂ ਬਾਅਦ ਇੱਕ ਧੀ ਨੇ ਜਨਮ ਲਿਆ, ਜਿਹਨੂੰ ਹਰਗੋਬਿੰਦ ਪਾਤਸ਼ਾਹ ਨੇ ਬੜੇ ਪਿਆਰ ਕਰਦੇ ਸੀ ਆਪਣੀ ਧੀ ਨੂੰ, ਬੀਬੀ ਵੀਰੋ ਨੂੰ ਬੜਾ ਪਿਆਰ ਕਰਦੇ ਸੀ। ਬਾਅਦ ਵਿੱਚ ਚਾਰ ਪੁੱਤਰ ਹੋਰ ਹੋਏ ਸੀ, ਬਾਬਾ ਟੱਲ ਰਾਏ, ਅਣੀ ਰਾਏ, ਸੂਰਜਮਲ, ਗੁਰੂ ਤੇਗ ਬਹਾਦਰ ਸਾਹਿਬ ਜੀ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹਿਣਾ ਇਸ ਪੰਜਾਂ ਤੋਂ ਛੋਟੇ ਨੇ ਪਿਆਰੇ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਬਾ ਗੁਰਦਿੱਤਾ ਜੀ ਵੱਡੇ ਹੋਏ ਨੇ, ਉਦੋਂ ਛੋਟੇ ਬੀਬੀ ਵੀਰੋ ਜੀ ਹੋਏ ਨੇ। ਹਰ ਸਮੇਂ ਆਪਣੀ ਧੀ ਨੂੰ ਬੜਾ ਬੜਾ ਪਿਆਰ ਕਰਦੇ ਸੀ। ਇਸੇ ਕਰਕੇ ਅੱਜ ਦੇ ਸਮੇਂ ਵਿੱਚ ਲੋਕ